ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਅੱਜ ਦੀ ਇਹ ਵੀਡੀਓ ਰਹਿਣ ਵਾਲੀ ਹੈ A T T ਤੇਈ ਸੌ ਚੌਂਹਠ ਦੀ ਪਹਿਲੀ ਲਿਸਟ ਨੂੰ ਲੈ ਕੇ, ਔਰ ਪਹਿਲੀ ਲਿਸਟ ਦੇ ਵਿੱਚ ਕਿੰਨੇ ਕੈਂਡੀਡੇਟ ਦਾ ਨਾਮ ਹੋਏਗਾ, ਇਸ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸੋ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲੈਣਾ ਔਰ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰ ਦੇਣਾ ਆਪਣੇ ਸਾਥੀਆਂ ਤੱਕ। ਸੋ ਬੇਸਿਕਲੀ ਜੋ ਹੈ, First List ਨੂੰ ਲੈ ਕੇ ਕਾਫੀ ਸਾਰੇ ਕੈਂਡੀਡੇਟ ਪੁੱਛ ਰਹੇ ਸੀ ਕਿ ਕਦੋਂ ਆਏਗੀ। ਦੇਖੋ, ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਇੱਕ ਸੱਤ ਦੋ ਹਜ਼ਾਰ ਚੌਵੀ ਨੂੰ ਕੋਰਟ ਦੇ ਵਿੱਚ ਹੀਅਰਿੰਗ ਹੈ, ਠੀਕ ਹੈ? ਔਰ ਕੋਰਟ ਦੇ ਵਿੱਚ ਹੀਅਰਿੰਗ ਤੋਂ ਬਾਅਦ ਜੋ ਹੈ ਤਿੰਨ ਰਿਜ਼ਲਟ ਜੋ ਹੈ ਉਹ ਸਾਹਮਣੇ ਆ ਸਕਦੇ ਆ। ਪਹਿਲਾ ਕਿ ਬੀਐਡ ਦਾ ਜੋ ਕੇਸ ਹੈ ਉਹ ਡਿਸਮਿਸ ਕੀਤਾ ਜਾ ਸਕਦਾ ਹੈ, ਜਾਂ ਉਸ ਨੂੰ ਅਗਲੀ ਹੀਅਰਿੰਗ ਮਿਲ ਸਕਦੀ ਹੈ, ਜਾਂ ਬੀਐਡ ਇਨ ਕੀਤੀ ਜਾ ਸਕਦੀ ਹੈ, ਠੀਕ ਹੈ? ਮੈਂ ਤਿੰਨੋਂ ਪੋਸੀਬਿਲਿਟੀਜ਼ ਦੇ ਬਾਰੇ ਤੁਹਾਨੂੰ ਦੱਸਤਾ, ਠੀਕ ਹੈ, ਜੋ ਕੋਰਟ ਦੇ ਵਿੱਚ ਹੋ ਸਕਦੀਆਂ। ਉਸ ਤੋਂ ਬਾਅਦ ਮੰਨ ਲਓ ਜੇਕਰ ਬੀਐਡ ਆਊਟ ਹੁੰਦੀ ਹੈ ਤਾਂ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਕੈਂਡੀਡੇਟ ਸਿਰਫ ਈਟੀਟੀ ਵਾਲੇ ਹੀ ਡੀਵੀ ਕਰਵਾ ਕੇ ਆਏ ਆ, ਬੀਐਡ ਦੀ ਡੀਵੀ ਨਹੀਂ ਹੋਈ ਹੈ। ਔਰ ਬੀਐਡ ਜੇਕਰ ਆਊਟ ਹੁੰਦੀ ਹੈ ਤਾਂ ਜੋ ਈਟੀਟੀ ਤੇਈ ਸੌ ਚੌਂਹਠ ਦੀ ਪਹਿਲੀ ਲਿਸਟ ਆਏਗੀ, ਜੋ ਈਟੀਟੀ ਤੇਈ ਸੌ ਚੌਂਹਠ ਦੀ First List ਆਏਗੀ, ਉਸ ਦੇ ਵਿੱਚ ਕਰੀਬ ਕਰੀਬ ਚੌਦਾਂ ਸੌ ਤੋਂ ਲੈ ਕੇ ਸੋਲਾਂ ਸੌ ਕੈਂਡੀਡੇਟ ਜੋ ਹੈ ਉਹਨਾਂ ਦਾ ਨਾਮ ਆ ਸਕਦਾ ਹੈ। ਅਪਰੋਕਸੀਮੇਟ ਡਾਟਾ ਮੈਂ ਦੱਸ ਰਿਹਾ, ਚੌਦਾਂ ਸੌ ਤੋਂ ਲੈ ਕੇ ਸੋਲਾਂ ਸੌ ਤੱਕ। ਸੌ ਉੱਪਰ ਵੀ ਹੋ ਸਕਦਾ, ਸੌ ਥੱਲੇ ਵੀ ਹੋ ਸਕਦਾ, ਠੀਕ ਹੈ? ਅਪਰੋਕਸੀਮੇਟ ਚੌਦਾਂ ਸੌ ਤੋਂ ਲੈ ਕੇ ਸੋਲਾਂ ਸੌ ਤੱਕ ਦੇ ਕੈਂਡੀਡੇਟ ਦੀ ਜੋ ਹੈ ਉਹ ਲਿਸਟ ਆਉਣ ਦੀ ਸੰਭਾਵਨਾ ਹੈ, ਜੇਕਰ ਬੀਐਡ ਆਊਟ ਹੋ ਜਾਂਦੀ ਹੈ ਤਾਂ। ਔਰ ਕੁਝ ਕੈਂਡੀਡੇਟ ਪੁੱਛ ਰਹੇ ਆ ਕਿ ਸਾਡਾ ਨੰਬਰ ਆਏਗਾ ਜਾਂ ਨਹੀਂ ਆਏਗਾ। ਦੇਖੋ, ਕੱਟ ਆਫ ਨੂੰ ਲੈ ਕੇ ਵੀਡੀਓ ਮੈਂ ਪਹਿਲਾਂ ਹੀ ਅਪਲੋਡ ਕਰ ਦਿੱਤੀ ਹੈ, ਔਰ ਜੋ ਤੁਹਾਨੂੰ ਕਹਿ ਰਿਹਾ ਕਿ ਸਾਰੇ ਕੈਂਡੀਡੇਟ ਲੱਗ ਜਾਣਗੇ, ਚਿੰਤਾ ਨਾ ਕਰੋ, ਤਾਂ ਉਸ ਦਾ ਆਨਸਰ ਹੈ ਨੋ। ਕੈਂਡੀਡੇਟ ਈਟੀਟੀ ਤੇਈ ਸੌ ਚੌਂਹਠ ਭਰਤੀ ਹੈ ਤਾਂ ਸਿਰਫ ਤੇਈ ਸੌ ਚੌਂਹਠ ਕੈਂਡੀਡੇਟ ਹੀ ਲੱਗਣਗੇ, ਇੱਕ ਵੀ ਉੱਪਰ ਨਹੀਂ ਲੱਗ ਸਕਦਾ। ਔਰ ਜੋ ਤੁਹਾਨੂੰ ਕਹਿ ਰਿਹਾ ਕਿ ਸਾਰਿਆਂ ਦਾ ਨੰਬਰ ਆ ਜਾਏਗਾ, ਸਾਰਿਆਂ ਦਾ ਨੰਬਰ ਆ ਜਾਏਗਾ, ਸਾਰਿਆਂ ਦਾ ਨੰਬਰ ਕਦੇ ਵੀ ਨਹੀਂ ਆਉਂਦਾ। ਭਰਤੀ ਦੇ ਵਿੱਚ ਜਿਹੜੇ ਕੱਟ ਆਫ ਕਲੀਅਰ ਕਰਦੇ ਆ, ਸਿਰਫ ਉਹਨਾਂ ਦਾ ਹੀ ਨੰਬਰ ਆਉਂਦਾ, ਠੀਕ ਹੈ? ਜੇਕਰ ਤੁਸੀਂ ਕੱਟ ਆਫ ਕਲੀਅਰ ਕਰਦੇ ਹੋ, ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਚੁੱਕੀ ਹੈ, ਤਾਂ ਤੁਹਾਡਾ ਪਹਿਲੀ ਲਿਸਟ ਦੇ ਵਿੱਚ ਨਾਮ ਆਉਣ ਦੀ ਸੰਭਾਵਨਾ ਪੂਰੀ ਪੂਰੀ ਹੈ, ਠੀਕ ਹੈ? ਔਰ ਉਸ ਤੋਂ ਬਾਅਦ ਜੋ ਬਾਕੀ ਬਚਦੀਆਂ ਸੀਟਾਂ ਨੇ, ਉਹਨਾਂ ਲਈ ਦੁਬਾਰਾ ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ, ਔਰ ਉਸ ਦੇ ਵਿੱਚ ਜੋ ਕੈਂਡੀਡੇਟ ਔਥੈਂਟਿਕ ਹੋਏਗਾ, ਮਤਲਬ ਜੋ ਐਲੀਜੀਬਲ ਹੋਏਗਾ, ਉਸ ਦਾ ਨਾਮ ਬਾਅਦ ਵਿੱਚ ਆਏਗਾ, ਠੀਕ ਹੈ? ਸੋ ਫਿਲਹਾਲ ਇਹੀ ਹੈ ਕਿ ਪਹਿਲੀ ਲਿਸਟ ਜੋ ਹੈ ਉਹ ਚੌਦਾਂ ਸੌ ਤੋਂ ਲੈ ਕੇ ਸੋਲਾਂ ਸੌ ਕੈਂਡੀਡੇਟ ਦੀ ਆਏਗੀ, ਠੀਕ ਹੈ? ਔਰ ਮੈਂ ਤੁਹਾਨੂੰ ਤਿੰਨੋਂ ਪੋਸੀਬਿਲਿਟੀ ਦੱਸਤੀ ਹੈ ਜੋ ਕੋਰਟ ਦੇ ਵਿੱਚ ਚਾਂਸਿਸ ਨੇ ਕਿ ਬੀਐਡ ਦਾ ਕੇਸ ਜੋ ਹੈ ਉਹ ਡਿਸਮਿਸ ਹੋ ਸਕਦਾ ਹੈ, ਉਸ ਨੂੰ ਅਗਲੀ ਹੀਅਰਿੰਗ ਦੀ ਡੇਟ ਮਿਲ ਸਕਦੀ ਹੈ। ਇਸ ਤੋਂ ਇਲਾਵਾ ਬੀਐਡ ਨੂੰ ਇਨ ਕੀਤਾ ਜਾ ਸਕਦਾ, ਠੀਕ ਹੈ? ਹੁਣ ਤੁਸੀਂ ਵਾਰ-ਵਾਰ ਨਾ ਇਹ ਕਿਹੋ ਕਿ ਤੁਸੀਂ ਬੀਐਡ ਇਨ ਕਰਨ ਦੀ ਗੱਲ ਕਿਉਂ ਕਰ ਰਹੇ ਹੋ। ਦੇਖੋ, ਫੈਸਲਾ ਕੋਰਟ ਨੇ ਕਰਨਾ ਹੈ ਤੇ ਮੈਂ ਤੁਹਾਨੂੰ ਹਰੇਕ ਪੋਸੀਬਿਲਿਟੀ ਨੂੰ ਲੈ ਕੇ ਹੀ ਚੀਜ਼ਾਂ ਨੂੰ ਦੱਸ ਰਿਹਾ, ਠੀਕ ਹੈ?
ਮੇਰੇ ਕਹਿਣ ਨਾਲ ਨਾ ਤਾਂ ਬੀਐਡ ਇਨ ਹੋਣੀ ਹੈ, ਨਾ ਹੀ ਆਊਟ ਹੋਣੀ ਹੈ, ਠੀਕ ਹੈ। ਕਰਨਾ ਜੋ ਹੈ ਉਹ ਕੋਰਟ ਨੇ ਕਰਨਾ ਹੈ, ਲੇਕਿਨ ਮੈਂ ਤੁਹਾਨੂੰ ਤਿੰਨਾਂ ਚੀਜ਼ਾਂ ਲਈ ਤਿਆਰ ਕਰਕੇ ਚੱਲ ਰਿਹਾ। ਲੇਕਿਨ ਜੋ ਤੁਹਾਨੂੰ ਲਿਸਟ ਦੱਸੀ ਹੈ, ਉਹ ਬੀਐਡ ਆਊਟ ਕਰਕੇ ਦੱਸੀ ਹੈ ਕਿ ਬੀਐਡ ਆਊਟ ਹੋਣ ਤੇ ਚੌਦਾਂ ਸੌ ਤੋਂ ਲੈ ਕੇ ਸੋਲਾਂ ਸੌ ਕੈਂਡੀਡੇਟ ਦੀ ਲਿਸਟ ਜੋ ਹੈ ਉਹ ਆ ਸਕਦੀ ਹੈ, ਠੀਕ ਹੈ। ਬਾਕੀ ਤੁਸੀਂ ਟੈਲੀਗ੍ਰਾਮ ਚੈਨਲ ਤੇ ਜੁੜਨਾ ਚਾਹੁੰਦੇ ਹੋ ਤਾਂ ਉਸ ਦਾ ਲਿੰਕ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਮਿਲੇਗਾ, ਤੁਸੀਂ ਉਸ ਨੂੰ ਜੁਆਇਨ ਕਰ ਸਕਦੇ ਹੋ। Thank you so much.